ਦੇ ਸਵਾਲ ਸੀ ਕਿ ਸਪੈਸ਼ਲ ਟੀਚਰ ਦੀ ਜਿਹੜੀ ਭਰਤੀ ਹੈ, ਉਹਦੇ ਵਾਸਤੇ ਯੋਗਤਾ ਕੀ ਰਹੂਗੀ। ਆਓ ਤੁਹਾਡੇ ਨਾਲ ਅਫੀਸ਼ੀਅਲ ਨੋਟੀਫਿਕੇਸ਼ਨ ਦੇ ਲਗਭਗ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ, ਜੋ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਨੋਟਿਸ ਜਾਰੀ ਕੀਤਾ ਗਿਆ ਕਿ ਕੌਣ-ਕੌਣ ਭਰ ਸਕਦਾ ਹੈ ਮਾਸਟਰ ਕੇਡਰ ਦੀਆਂ ਜਿਹੜੀਆਂ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਪੋਸਟਾਂ ਆਈਆਂ। ਸਭ ਤੋਂ ਪਹਿਲਾਂ ਮੈਂ ਆਲਰੇਡੀ ਤੁਹਾਨੂੰ ਇੱਕ ਵੀਡੀਓ ਪਾ ਕੇ ਦੱਸ ਚੁੱਕਿਆ ਕਿ ਇਸ ਪੋਸਟਾਂ ਦੇ ਵਿੱਚ ਜਿਹੜੀ ਗਿਣਤੀ ਹੈਗੀ ਹੈ, ਸੋਲਾਂ ਸੌ ਪੰਜਾਹ ਗਿਣਤੀ ਹੈਗੀ ਆ ਤੇ ਇਹਨਾਂ ਪੋਸਟਾਂ ਵਾਸਤੇ ਜਿਹੜੀ ਤਨਖਾਹ ਮਿਲੂਗੀ, ਤੁਸੀਂ ਦੇਖ ਲਿਓ, ਲੈਵਲ ਛੇ ਦੀ ਪੈਂਤੀ ਹਜ਼ਾਰ ਚਾਰ ਸੌ ਪਰ ਮੰਥ ਜਿਹੜੀ ਤਨਖਾਹ ਮਿਲੂਗੀ। ਸੋ ਇੱਥੇ ਇੱਕ ਚੀਜ਼ ਹੋਰ ਇੰਪੋਰਟੈਂਟ ਹੈ ਵੀ ਇਹ ਵੀ ਚੀਜ਼ ਆਲਰੇਡੀ ਮੈਂ ਤੁਹਾਨੂੰ ਪਹਿਲਾਂ ਡਿਸਕਸ ਕਰ ਚੁੱਕਿਆ ਵੀ ਤੇ ਜਿਹੜੇ ਜਨਰਲ ਕੈਟਾਗਰੀ ਦੇ ਜਿਹੜੇ ਬੱਚੇ ਭਰਨਗੇ, ਉਹਨਾਂ ਵਾਸਤੇ ਬੀਏ ਦੇ ਵਿੱਚੋਂ ਪਚਵੰਜਾ ਪਰਸੈਂਟ ਅੰਕ ਹੋਣੇ ਜ਼ਰੂਰੀ ਹੈ। ਜਿਹੜੇ ਕਿ ਇਸ ਪੋਸਟ ਨੂੰ ਬਾਕੀ ਹੋਰ ਕੈਟਾਗਰੀ ਐਸਸੀ, ਬੀਸੀ ਜਾਂ ਅਦਰ ਭਰਨਗੇ, ਉਹਨਾਂ ਵਾਸਤੇ ਪੰਜਾਹ ਪਰਸੈਂਟ ਮਾਰਕਸ ਹੋਣੇ ਜ਼ਰੂਰੀ ਹੈ। ਚਲੋ, ਇਹ ਗੱਲ ਤਾਂ ਛੱਡ ਦਈਏ। ਹੁਣ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਗੱਲ ਹੋਰ ਹੈ, ਪਰ ਇਹ ਚੀਜ਼ ਮੈਂ ਇਸ ਚੀਜ਼ ਨੂੰ ਗਲਤ ਕਰਦਾ ਵੀ ਕਿਉਂਕਿ ਇਹ ਗਲਤ ਰੂਲ ਬਣਾਇਆ ਗਿਆ ਸਰਕਾਰ ਵੱਲੋਂ। ਚਲੋ ਠੀਕ ਹੈ ਵੀ ਹੁਣ ਇਸ ਭਰਤੀ ਲਈ ਐਲੀਜੀਬਿਲਟੀ ਕੀ ਹੈ? ਤੁਸੀਂ ਦੇਖੋ, ਇੱਕ ਚੀਜ਼ ਦੇਖੋ ਨੀਚੇ, ਵਨ ਸੈਕਿੰਡ ਵੇਟ। ਹਾਂ, ਆ ਤੁਹਾਡੇ ਸਾਹਮਣੇ ਆ ਚੁੱਕਿਆ ਵੀ। ਸੋ ਇਹਦੇ ਵਿੱਚ ਕੀ ਲਿਖਿਆ? ਕਹਿੰਦੇ ਇਸ ਭਰਤੀ ਨੂੰ ਕੌਣ-ਕੌਣ ਅਪਲਾਈ ਕਰ ਸਕਦਾ। ਇੱਥੇ ਇਹਨਾਂ ਨੇ ਲਿਖਿਆ ਵੀ ਦੇਖੋ, should have the passed bachelor degree education degree special education। ਕਹਿਣ ਦਾ ਮਤਲਬ ਵੀ ਜਿਹੜੀ ਬੀਐਡ ਜਿਨ੍ਹਾਂ ਨੇ ਸਪੈਸ਼ਲ ਐਜੂਕੇਸ਼ਨ ਚ ਕੀਤੀ ਹੈ ਬੀਐਡ, ਠੀਕ ਹੈ, ਚਾਹੇ ਉਹ ਇੱਕ ਸਾਲ ਦੀ ਬੀਐਡ ਹੈ, ਚਾਹੇ ਦੋ ਸਾਲ ਦੀ ਹੈ, ਜਿਨ੍ਹਾਂ ਨੇ ਸਪੈਸ਼ਲ ਐਜੂਕੇਸ਼ਨ ਚ ਕੀਤੀ ਹੈ, ਠੀਕ ਹੈ, ਸੋ ਆਰ ਸੀ ਈ ਦੁਆਰਾ ਜਿਹੜੀ ਮੰਨ ਲਓ ਕਹਿਣ ਦਾ ਮਤਲਬ ਪ੍ਰਮਾਣਿਤ ਹੋਵੇ, ਠੀਕ ਹੈ, ਤਾਂ ਉਹ ਭਰ ਸਕਦੇ ਨੇ ਇਸ ਪੋਸਟ ਨੂੰ, ਠੀਕ ਹੈ। ਉਸ ਤੋਂ ਬਾਅਦ ਵੀ ਇਹਨਾਂ ਨੇ ਔਰ ਲਿਖਿਆ। ਔਰ ਦਾ ਮਤਲਬ ਕੀ ਹੁੰਦਾ ਵੀ ਜਾਂ ਜਾਂ ਫਿਰ ਜੇਕਰ ਤੁਹਾਡੇ ਕੋਲੇ ਬੀਐਡ ਦੇ ਨਾਲ ਕਹਿੰਦੇ should have passed Bachelor of the Education degree B Ed B Ed in any subject and diploma in education special educator, ਠੀਕ ਹੈ। ਸੋ ਇਹਦੇ ਵਿੱਚ ਵੀ ਉਹੀ ਗੱਲ ਲਿਖੀ ਗਈ ਹੈ ਵੀ ਸੇਮ, ਠੀਕ ਹੈ, ਵੀ ਤੁਹਾਡੇ ਕੋਲੇ ਬੀਐਡ ਦੇ ਵਿੱਚ ਸਪੈਸ਼ਲ ਡਿਪਲੋਮਾ ਜਾਂ ਡਿਗਰੀ, ਚਾਹੇ ਡਿਗਰੀ ਹੈ ਚਾਹੇ ਡਿਪਲੋਮਾ, ਤੁਹਾਡੇ ਕੋਲ ਹੋਣਾ ਚਾਹੀਦਾ। ਅੱਗੇ ਫੇਰ ਇਹਨਾਂ ਨੇ ਜਾਂ ਪਾ ਕੇ ਦੱਸਿਆ, ਕਹਿੰਦੇ ਤੁਹਾਡੇ ਕੋਲੇ Bachelor of Education degree B Ed ਦੀ ਜਿਹਦੀ ਗੱਲ ਕਰ ਰਿਹਾ, ਕਹਿੰਦੇ in any subject with the post graduate professional diploma special education। ਕਹਿੰਦੇ ਆ ਵੀ ਜੇਕਰ ਤੁਹਾਡੇ ਕੋਲੇ ਬੀਐਡ ਡਿਗਰੀ ਹੈਗੀ ਹੈ ਤੇ ਬੀਐਡ ਡਿਗਰੀ ਦੇ ਨਾਲ ਤੁਹਾਡੀ ਮਤਲਬ ਸਪੈਸ਼ਲ ਐਜੂਕੇਸ਼ਨ ਨਹੀਂ ਹੈਗੀ, ਠੀਕ ਹੈ, ਸਪੈਸ਼ਲ ਐਜੂਕੇਸ਼ਨ ਬੀਐਡ 'ਚ ਨਹੀਂ ਹੈਗੀ, ਪਰ ਉਹਦੇ ਨਾਲ ਜੇ ਤੁਹਾਡੇ ਕੋਲੇ ਮਾਸਟ ਪੋਸਟ ਗ੍ਰੈਜੂਏਟ ਭਾਵ ਐਮਏ ਦੇ ਵਿੱਚ, ਐਮਏ ਲੈਵਲ ਦੇ ਵਿੱਚ ਮਾਸਟਰ ਡਿਗਰੀ 'ਚ ਤੁਹਾਡੇ ਕੋਲੇ ਪ੍ਰੋਫੈਸ਼ਨਲ ਡਿਪਲੋਮਾ ਜਾਂ ਸਪੈਸ਼ਲ ਐਜੂਕੇਸ਼ਨ ਹੈ, ਤਾਂ ਵੀ ਤੁਹਾਡਾ ਚੱਲ ਜਾਊਗਾ। ਉਸ ਤੋਂ ਬਾਅਦ ਇਹਨੇ ਇੱਕ ਹੋਰ ਐਲੀਜੀਬਿਲਟੀ ਦੱਸੀ ਹੈ। ਇਹ ਤੁਸੀਂ ਆਪ ਵੀ ਨੋਟੀਫਿਕੇਸ਼ਨ ਆਪਣੇ ਟੈਲੀਗ੍ਰਾਮ ਤੇ ਪਾ ਦਿੱਤਾ ਜਾਊਗਾ, ਆਪ ਵੀ ਖੁਦ ਪੜ੍ਹ ਲਿਓ। ਅੱਗੇ ਦੇਖੋ, ਕਹਿੰਦੇ ਵੀ should have passed any other equivalent qualification what what the certificate of the, ਕਹਿਣ ਦਾ ਮਤਲਬ ਸਿੰਪਲ ਜਿਹੀ ਭਾਸ਼ਾ ਵੀ ਬਾਹਲਾ ਨਾ ਪੜ੍ਹਨ ਦੀ ਜ਼ਰੂਰਤ ਹੈ ਨਹੀਂ ਆਪਾਂ ਨੂੰ। ਇੱਥੇ ਇਹਨੇ ਦੱਸਿਆ ਵੀ ਇਹ ਜਿੰਨੇ ਵੀ ਤੁਹਾਡੇ ਇਸ ਲੈਵਲ ਦੇ, ਇਸ ਬਰਾਬਰ ਦੇ ਡਿਗਰੀ ਦੇ ਜਿੰਨੇ ਵੀ ਤੁਹਾਡੇ ਕੋਈ ਡਿਪਲੋਮੇ ਡਿਗਰੀਆਂ ਇਸ ਲਈ ਐਲੀਜੀਬਿਲਟੀ ਹੈਗੀ ਆ, ਤਾਂ ਉਹ ਵੀ ਵੈਲਿਡ ਹੋਣੀ ਚਾਹੀਦੀ ਆ, ਠੀਕ ਹੈ, ਪ੍ਰਮਾਣਿਤ ਯੂਨੀਵਰਸਿਟੀ ਤੋਂ, ਠੀਕ ਹੈ, ਕਾਉਂਸਲ ਆਫ ਇੰਡੀਆ ਤੋਂ ਜਿਹੜੇ ਵੈਲਿਡ ਹੋਣੇ ਚਾਹੀਦੇ ਆ, ਫਿਰ ਹੀ ਉਹਨਾਂ ਨੂੰ ਮੰਨਿਆ ਜਾਊਗਾ। ਸੋ ਇਹ ਵੀ ਤੁਹਾਡੇ ਸਾਹਮਣੇ ਇੱਕ ਵਾਰੀ ਮੈਂ ਦੁਬਾਰਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪ ਵੀ ਪੜ੍ਹ ਸਕਦੇ ਹੋ। ਸੋ ਇਹ ਕਲੈਰੀਫਾਈ ਹੋ ਚੁੱਕਿਆ ਕਿ ਹੁਣ ਜਿਹੜਾ ਇਹ ਭਰਤੀ ਆ ਚੁੱਕੀ ਹੈ ਟੀਚਰ ਸਪੈਸ਼ਲ ਮਾਸਟਰ ਦੇ ਵਿੱਚ, ਠੀਕ ਹੈ, ਮਾਸਟਰ ਕੇਡਰ ਦੇ ਵਿੱਚ, ਕਹਿਣ ਦਾ ਮਤਲਬ ਬੀਐਡ ਵਾਲਿਆਂ ਵਾਸਤੇ, ਤਾਂ ਉਹਨਾਂ ਵਾਸਤੇ ਇਹ ਕੁਝ ਮੰਗਿਆ ਜਾਊਗਾ। ਬਾਕੀ ਹਲੇ ਇੱਕ ਹੋਰ ਅਫੀਸ਼ੀਅਲ ਨੋਟੀਫਿਕੇਸ਼ਨ ਆਊਗਾ, ਉਹਦੇ ਵਿੱਚ ਥੋੜਾ ਮੋਟਾ ਚੇਂਜ ਹੁੰਦਾ ਜਾਂ ਨਹੀਂ ਹੁੰਦਾ, ਉਹ ਤੁਹਾਡੇ ਤੱਕ ਜ਼ਰੂਰ ਆਪਾਂ ਸ਼ੇਅਰ ਕਰਦੇ ਰਹਾਂਗੇ। ਸੋ ਵੀ ਧੰਨਵਾਦ, ਜੁੜੇ ਰਹੋ। ਆਉਣ ਵਾਲੇ ਦਿਨਾਂ 'ਚ ਮਾਸਟਰ ਕੇਡਰ ਦੀਆਂ ਜਿਹੜੀਆਂ ਜਨਰਲ ਪੋਸਟਾਂ ਵੱਖ-ਵੱਖ ਸਬਜੈਕਟਾਂ ਦੇ ਵਿੱਚ, ਉਹ ਕਦੋਂ ਆਉਣਗੀਆਂ, ਉਹਨਾਂ 'ਚ ਪਚਵੰਜਾ ਪਰਸੈਂਟ ਦਾ ਜਿਹੜਾ ਇੱਕ ਮੁੱਦਾ ਭਖ ਚੁੱਕਿਆ, ਉਹ ਰੱਦ ਕਰਵਾਉਣ ਵਾਸਤੇ ਚੈਨਲ ਨਾਲ ਜੁੜੇ ਰਹੋ, ਯੂਨੀਅਨਾਂ ਦਾ ਸਾਥ ਦਿਓ, ਠੀਕ ਆ, ਕਿਉਂਕਿ ਉਹ ਬਿਲਕੁਲ ਬੇਤੁਕੀ ਸ਼ਰਤ ਹੈ। ਆਪਾਂ ਇਹ ਜਿਹੜੇ ਬੀਐਡ ਦਾ ਜਿਹੜਾ ਸਿਸਟਮ, ਸਪੈਸ਼ਲ ਐਜੂਕੇਸ਼ਨ ਦੀ ਜਿਹੜੀ ਟੀਚਰ ਦੀ ਭਰਤੀ ਹੈ, ਇਹਦੇ ਵਿੱਚ ਵੀ ਲਗਭਗ ਜਿਹੜਾ ਆਪਾਂ ਕਹਿ ਸਕਦੇ ਹਾਂ ਇਹ ਬੇਤੁਕੀ ਸ਼ਰਤ ਹੈ, ਠੀਕ ਹੈ। ਜਦੋਂ ਤੁਸੀਂ ਪੀਐਸਟੀ ਲੈਂਦੇ ਹੋ, ਜਦੋਂ ਤੁਸੀਂ ਮਾਸਟਰ ਕੇਡਰ ਲੈਂਦੇ ਹੋ, ਤੁਹਾਨੂੰ ਬੀਐਡ ਦੇ ਬੀਏ ਦੇ ਵਿੱਚੋਂ ਪਚਵੰਜਾ ਪਰਸੈਂਟ ਨੰਬਰ ਵਾਲਾ ਤਾਂ ਕੋਈ ਮੁੱਦਾ ਹੀ ਨਹੀਂ ਬਣਦਾ, ਠੀਕ ਹੈ, ਕਿਉਂਕਿ ਪਹਿਲਾਂ ਪੰਤਾਲੀ ਪਰਸੈਂਟ ਤੇ ਪੰਜਾਹ ਪਰਸੈਂਟ ਤੇ ਜਿਹੜਾ ਭਰਤੀ ਚੱਲ ਰਹੀ ਸੀ, ਉਸੇ ਤਰ੍ਹਾਂ ਚੱਲਣੀ ਚਾਹੀਦੀ ਹੈ। ਸੋ ਲਾਈਕ ਕਰੋ ਵੀ, ਸ਼ੇਅਰ ਕਰੋ, ਇਨ ਫਿਊਚਰ ਤੁਹਾਨੂੰ ਹੋਰ ਇਨਫੋਰਮੇਸ਼ਨ ਮਿਲਦੀ ਰਹੂਗੀ। Thank you.